ਇਹਨਾਂ ਨੇ ਕੀ ਕਰਿਆ ਨਾ, ਬੈਠੇ ਸੀ ਇੱਕ ਥਾਂ ਵਿਚਾਰਾ ਇਹ, ਉਹਨਾਂ ਦੇ ਮੁਲਾਜ਼ਮ ਆਏ ਉਧਰੋਂ ਫੌਜੀ, ਉਹਨਾਂ ਨੇ ਉਹਦੇ ਡੰਡਾ ਮਾਰ ਕੇ ਥੱਲੇ ਡੇਗ ਕੇ ਬਿਲਕੁਲ ਐ ਬੋਰੀ ਦੇ ਵਿੱਚ ਪਾ ਕੇ ਲੈ ਕੇ ਗਏ ਨੇ ਇਸ ਨੌਜਵਾਨ ਨੂੰ। ਤੇ ਮੈਨੂੰ ਲੱਗਦਾ ਨਹੀਂ ਨਹੀਂ ਕਰਦੇ ਉਰੋਂ ਦਸ ਬਾਰਾਂ ਮੁੰਡਿਆਂ ਨੂੰ ਚੁੱਕ ਕੇ ਲੈ ਗਏ ਨੇ। ਇਹ ਨਿਹੱਥੇ ਨਿਹੱਥੇ ਖੜੇ ਤੇ ਸਾਡੇ ਸਾਰੇ ਮੁੰਡੇ ਜਿਹੜੇ ਉੱਪਰ ਗੋਲੇ ਡੇਗਣ ਲੱਗੇ, ਉਹ ਇੱਕਦਮ ਥੱਲੇ ਡਿੱਗੇ। ਉਹਨਾਂ ਦੇ ਇਹਨਾਂ ਨੇ ਐਵੇਂ ਠੁੱਡੇ ਵੀ ਮਾਰੇ ਨੇ।
ਦੱਸਿਆ ਜਾ ਰਿਹਾ ਵੀ ਲੱਤਾਂ ਬਾਹਾਂ ਵੀ ਤੋੜੀਆਂ ਗਈਆਂ ਨੌਜਵਾਨਾਂ ਦੀਆਂ।
ਲੱਤਾਂ ਜੀ, ਇੱਕ ਦੀ ਤਾਂ ਗੋਲੀ ਮਾਰ ਕੇ ਦੇਖੋ ਜੀ, ਉਹਨਾਂ ਦੀ ਅੱਖ ਵੀ ਕੱਢਤੀ ਵਿਚਾਰੇ ਦੀ, ਇੱਕ ਦਾ ਜਬਾੜਾ ਪਾਟ ਗਿਆ, ਇੱਕ ਦੀ ਬਾਂਹ ਪਾਟ ਗਈ, ਇੱਕ ਦੀ ਲੱਤ ਤੋੜਤੀ ਇਹਨਾਂ ਨੇ। ਉੱਥੇ ਅੱਗੇ ਖੜੇ ਸੀ ਬਾਈ ਜੀ ਇਹ, ਇਹਨਾਂ ਨੇ ਕੀ ਕਰਿਆ ਨਾ, ਬੈਠੇ ਸੀ ਇੱਕ ਥਾਂ ਵਿਚਾਰਾ ਇਹ, ਉਹਨਾਂ ਦੇ ਮੁਲਾਜ਼ਮ ਆਏ ਉਧਰੋਂ ਫੌਜੀ, ਉਹਨਾਂ ਨੇ ਉਹਦੇ ਡੰਡਾ ਮਾਰ ਕੇ ਥੱਲੇ ਡੇਗ ਕੇ ਬਿਲਕੁਲ ਐ ਬੋਰੀ ਦੇ ਵਿੱਚ ਪਾ ਕੇ ਲੈ ਕੇ ਗਏ ਨੇ ਇਸ ਨੌਜਵਾਨ ਨੂੰ। ਇਹ ਨਵੇਂ ਗਾਮ ਦਾ ਮੁੰਡਾ ਹੈ, ਪ੍ਰੀਤ ਇਹਦਾ ਨਾਂ ਹੈ, ਬਾਪ ਦਾ ਨਾਂ ਦਵਿੰਦਰ ਸਿੰਘ ਇਹਦਾ ਬਾਪ ਦਾ ਨਾਂ ਹੈ। ਇਸ ਇਹ ਸੰਗਰੂਰ ਡਿਸਟ੍ਰਿਕਟ ਦੇ ਨੇ ਬਾਈ ਜੀ।
ਕਿਹੜੇ ਜ਼ਿਲ੍ਹੇ ਤੋਂ ਇਹ?
ਇਹ ਸਾਡੇ ਮੈਨੂੰ ਲੱਗਦਾ ਨਹੀਂ ਨਹੀਂ ਕਰਦੇ ਉਰੋਂ ਦਸ ਬਾਰਾਂ ਮੁੰਡਿਆਂ ਨੂੰ ਚੁੱਕ ਕੇ ਲੈ ਗਏ ਨੇ ਫੌਜੀ।
ਕਿਹੋ ਜਿਹੀ ਹਾਲਤ ਆ ਮੁੰਡਿਆਂ ਦੀ ਜਿਹੜੇ ਮੂਹਰੇ ਪਹਿਲਾਂ ਤੁਹਾਡੇ ਸਾਹਮਣੇ ਜਿਹੜੇ ਇਹਨਾਂ ਨੂੰ ਚੱਕਿਆ ਉਹਨਾਂ ਨੇ ਉਦੋਂ?
ਇਹ ਨਿਹੱਥੇ ਨਿਹੱਥੇ ਖੜੇ ਤੇ ਸਾਡੇ ਸਾਰੇ ਮੁੰਡੇ ਜਿਹੜੇ ਉੱਪਰ ਗੋਲੇ ਡੇਗਣ ਲੱਗੇ, ਉਹ ਇੱਕਦਮ ਥੱਲੇ ਡਿੱਗੇ। ਉਹਨਾਂ ਦੇ ਇਹਨਾਂ ਨੇ ਐਵੇਂ ਠੁੱਡੇ ਵੀ ਮਾਰੇ ਨੇ, ਵੱਟ ਮਾਰੇ ਦੱਬ ਦੱਬ ਕੇ।
ਵੱਟ ਮਾਰੇ ਨੇ
ਉਸ ਤੋਂ ਬਾਅਦ ਉਹਨਾਂ ਨੂੰ ਚੁੱਕ ਕੇ ਉਧਰ ਲੈ ਗਏ ਆਪਦੇ ਵੱਲ।
ਦੱਸਿਆ ਜਾ ਰਿਹਾ ਵੀ ਲੱਤਾਂ ਬਾਹਾਂ ਵੀ ਤੋੜੀਆਂ ਗਈਆਂ ਨੌਜਵਾਨਾਂ ਦੀਆਂ।
ਲੱਤਾਂ ਜੀ, ਇੱਕ ਦੀ ਤਾਂ ਗੋਲੀ ਮਾਰ ਕੇ ਦੇਖੋ ਜੀ, ਉਹਨਾਂ ਦੀ ਅੱਖ ਵੀ ਕੱਢਤੀ ਵਿਚਾਰੇ ਦੀ, ਇੱਕ ਦਾ ਜਬਾੜਾ ਪਾਟ ਗਿਆ, ਇੱਕ ਦੀ ਬਾਂਹ ਪਾਟ ਗਈ, ਇੱਕ ਦੀ ਲੱਤ ਤੋੜਤੀ ਇਹਨਾਂ ਨੇ। ਨਹੀਂ ਨਹੀਂ ਕਰਦੇ ਆ ਹੁਣ ਹੁਣ ਚਾਲੀ ਬਿਆਲੀ ਸਾਡੇ ਮੁੰਡੇ ਨੇ ਜਿਹੜੇ ਇਹਨਾਂ ਨੇ ਫੱਟੜ ਕਰਤੇ ਤੇ ਦਸ ਬਾਰਾਂ ਨੂੰ ਸਾਡੇ ਨੂੰ ਚੱਕ ਕੇ ਲੈ ਗਏ ਇਹ ਬਾਈ।
ਇਹ ਵੀ ਕਿਹਾ ਜਾ ਰਿਹਾ ਕਿ ਗੋਲੀਆਂ ਨੇ ਜਿਹੜੀਆਂ ਉਹ ਵੀ ਚਲਾਈਆਂ ਜਾ ਰਹੀਆਂ, ਪੱਕੀਆਂ ਗੋਲੀਆਂ ਨੇ ਜਿਹੜੀਆਂ।
ਹਾਂ ਹਾਂ ਚਲਾਈਆਂ ਜਾ ਰਹੀਆਂ ਨੇ ਜੀ। ਚੱਲ ਇਹਨਾਂ ਨੇ ਬਹੁਤ, ਮੰਨ ਲਓ ਇੱਕ ਦੇ ਤਾਂ ਇੱਥੇ ਵੀ ਲੱਗੀ ਆ ਗੋਲੀ, ਉਹ ਢੂਈ ਦੇ ਵਿੱਚ ਸਿੱਧੀ। ਇਹ ਬਹੁਤ ਕੋ ਨਜਾਇਜ਼ ਧੱਕਾ ਕਰ ਰਹੀ ਹੈ ਸਰਕਾਰ। ਦੇਖੋ, ਇੱਕ ਪਾਸੇ ਡੈਮੋਕ੍ਰੇਸੀ ਕਹਿੰਦੀ ਆ ਵੀ ਆਹ ਸ਼ਾਂਤਮਈ ਅੰਦੋਲਨ ਕਰ ਰਹੇ ਤੇ ਕੋਈ ਅਸੀਂ ਸਾਡੇ ਲਈ ਵੀ ਕੋਈ ਉਹ ਨਹੀਂ ਹੈਗਾ, ਹਥਿਆਰ ਨਹੀਂ ਹੈਗੇ। ਇਹ ਦੇਖੋ ਕਿੱਡੇ ਕਿੱਡੇ ਗੋਲੇ ਚਲਾ ਰਹੇ ਨੇ ਉਰੇ ਸਾਡੇ ਉੱਪਰ। ਬਹੁਤ ਅਤਿਆਚਾਰ ਕਰ ਰਹੀ ਹੈ ਸਰਕਾਰ।